ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਤੇ ਸਾਰੇ ਵੀਰਾਂ ਨੂੰ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਵਿੱਚ। ਤੇ ਇਹ ਆਪਣਾ ਵੀਰ ਦੂਸਰਾ ਚੈਨਲ ਹੈ ਟਰੈਕਟਰ ਮੇਲਾ, ਤੁਸੀਂ ਦੱਸਿਆ ਸੀ, ਤੇ ਇਹਦੇ ਉੱਤੇ ਆਪਣਾ ਦੂਸਰਾ ਬ੍ਰਦਰ ਵੀਡੀਓ ਚੜਾਇਆ ਕਰੂਗਾ। ਤੇ ਇਹ ਆਪਣੇ ਦੋਨੇ ਹੀ ਚੈਨਲ ਆਪਣੇ ਨੇ, ਜਿਹੜੀਆਂ ਵੱਧ ਐਡਾਂ ਆਉਂਦੀਆਂ ਆਪਣੇ ਕੋਲ ਇਹ ਚੈਨਲ ਤੇ ਚੜਿਆ ਕਰਨਗੀਆਂ। ਤੇ ਇਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵੀਡੀਓ ਨੂੰ, ਕਮੈਂਟ ਕਰਕੇ ਜਰੂਰ ਦੱਸਿਓ ਕਿ ਚੈਨਲ ਸਬਸਕ੍ਰਾਈਬ ਕਰ ਲਿਆ। ਟਰੈਕਟਰ ਦੇਖ ਲਓ ਵੀਰ ਜੀ, ਮੋਡੀਫਾਈ ਕੀਤਾ ਹੋਇਆ ਫੋਰਡ 3600, ਮਿਊਜ਼ਿਕ ਸਿਸਟਮ, ਫਾਈਬਰ ਦੀ ਛਤਰੀ, ਗੁੱਡੀਅਰ ਦੇ ਚਾਰੇ ਟਾਇਰ ਨਵੇਂ, ਬਹੁਤ ਸੋਹਣੀ ਕੰਡੀਸ਼ਨ ਦਾ ਮੋਡੀਫਾਈ ਕੀਤਾ ਹੋਇਆ 86 ਮਾਡਲ 4 ਟਰੈਕ ਹੈ ਵੀਰ, ਤੁਸੀਂ ਦੇਖ ਰਹੇ ਹੋ LEDਆਂ ਵਗੈਰਾ ਲਾਈਆਂ ਹੋਈਆਂ, ਬਹੁਤ ਸੋਹਣੀ ਕੰਡੀਸ਼ਨ ਦਾ ਤਿਆਰ ਕੀਤਾ ਟਰੈਕਟਰ ਵੀਰੇ। 2,40,000 ਰੁਪਏ ਦੀ ਡਿਮਾਂਡ ਜੀ, ਬਟਾਲਾ ਏਰੀਆ, ਟਾਇਰ ਚਾਰੇ ਨਵੇਂ ਗੁੱਡੀਅਰ ਦੇ ਲਵਾਏ ਆ ਵੀਰ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 9592017002, 9592017002 ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ, ਬਹੁਤ ਸੋਹਣਾ ਮੋਡੀਫਾਈ ਕੀਤਾ ਹੋਇਆ ਟਰੈਕਟਰ ਵੀਰੇ। ਫੋਰਡ 3600 86 ਮਾਡਲ, 2,40,000 ਰੁਪਏ ਦੀ ਡਿਮਾਂਡ, ਬਟਾਲਾ ਏਰੀਆ, ਟਾਇਰ ਨਵੇਂ ਗੁੱਡੀਅਰ ਦੇ। ਚੈਨਲ ਨੂੰ ਸਾਰੇ ਵੀਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਿਹੜੀਆਂ ਆਪਣੀਆਂ ਵੱਧ ਐਡਾਂ ਹੋਇਆ ਕਰਨਗੀਆਂ ਚੈਨਲ ਤੇ ਚੜਿਆ ਕਰਨਗੀਆਂ। ਕਈ ਵਾਰੀ ਉਹ ਚੈਨਲ ਤੇ ਅਸੀਂ ਬਿਜ਼ੀ ਹੁੰਦੇ ਹਾਂ ਤਾਂ ਆਹ ਵੀਰ ਆਪਣੀਆਂ ਐਡਾਂ ਲਾ ਦਿਆ ਕਰੂਗਾ। ਇਹ ਵੀਰ ਨਾਲ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ 'ਚ ਵੀ, ਇੱਕ ਵੀਰ ਨਾਲ ਆਪਣਾ ਕੰਟੈਕਟ ਹੋ ਗਿਆ। ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਵੀਰ ਕਰ ਲੈਣ ਜੀ, ਤੇ ਸ਼ੇਅਰ ਜ਼ਰੂਰ ਕਰਿਆ ਕਰਨ ਵੀਡੀਓ, ਲਾਈਕ ਜ਼ਰੂਰ ਕਰਿਆ ਕਰਨ। ਤੇ ਇਹ ਵੀਡੀਓ ਪਾ ਕੇ ਤੁਹਾਡਾ ਦੱਸਣ ਦਾ ਹੀ ਮਕਸਦ ਸੀਗਾ ਕਿ ਇਹ ਵੀ ਆਪਣੇ ਚੈਨਲ ਹੈ ਸਾਰੇ ਵੀਰਾਂ ਨੂੰ। trolli ਦੇਖ ਰਹੇ ਹੋ ਵੀਰ ਜੀ, 12 ਫੁੱਟ ਲੰਮੀ, 6 ਫੁੱਟ ਚੌੜੀ, ਬੈੱਡ ਲੱਗਿਆ ਹੋਇਆ। ਕੰਡੀਸ਼ਨ ਤੁਹਾਡੇ ਸਾਹਮਣੇ, ਬਿਲਕੁਲ ਨਵੀਂ ਕੰਡੀਸ਼ਨ ਦੀ ਟਰਾਲੀ, ਬਹੁਤ ਸੋਹਣੀ ਤਿਆਰ ਕੀਤੀ ਹੋਈ, ਫੁੱਲ ਹੈਵੀ ਲੋਹੇ ਦੀ ਬਣੀ ਹੋਈ, ਜੈਕ ਲੱਗਿਆ ਵੀਰ, ਪੁਰਾਣੀ ਟਰਾਲੀ ਇਹ। 1.5 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ, ਬਾਕੀ ਮੌਕੇ ਦੇ ਉੱਤੇ ਹੋ ਜੂਗਾ ਵੀਰ, ਜਿੰਨਾ ਕੁ ਰਿਹਾਇਸ਼ ਹੋਊਗੀ ਵੀਰ ਜੀ ਦੂਰ ਕਰ ਦੇਣਗੇ ਪ੍ਰਾਈਸ 'ਚ। ਜੈਤੋ ਵੀਰ ਦਾ ਏਰੀਆ ਵੀਰ, ਤੇ ਇਹ ਵੀਰ ਜੀ ਏਰੀਆ ਵੱਡਾ ਸ਼ਹਿਰ ਦੱਸਿਆ ਜਾਂਦਾ, ਇਹ ਲਾਗੇ ਦਾਗੇ ਦੇ ਕੋਈ ਪਿੰਡ ਦੇ ਵਿੱਚ ਖੜੀ ਹੁੰਦੀ ਹੈ। ਮੰਡੀਆਂ ਵਾਲੇ ਤੇ ਡੀਲਰਾਂ ਵਾਲੇ ਤਾਂ ਆਪਾਂ ਚੀਜ਼ਾਂ ਪਾਈ ਦੀਆਂ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹ ਆਪਾਂ ਲੋਕਲ ਕਿਸਾਨਾਂ ਦੇ ਘਰੇ ਖੜੀਆਂ ਹੋਈਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਲੋਕਲ ਪਿੰਡਾਂ 'ਚ ਹੁੰਦੀਆਂ, ਇਸ ਕਰਕੇ ਤਾਂ ਕਰਕੇ ਵੱਡੇ ਸ਼ਹਿਰ ਦਾ ਨਾਂ ਅਸੀਂ ਲਿਖ ਦਈਦਾ ਵੀ ਕਿਸਾਨ ਵੀਰਾਂ ਨੂੰ ਆਈਡੀਆ ਜਿਹਾ ਲੱਗ ਜੇ ਵੀ ਜੈਤੋ ਦੇ ਆਸੇ-ਪਾਸੇ ਆ। 85 ਪੈਸੇ ਟਾਇਰ ਪਏ ਆ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 94177 ਤੇ 12510, 94177 12510 ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ trolli ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਵੀ ਕੋਈ ਆਪਣੀ ਖੇਤੀਬਾੜੀ ਦਾ ਸੰਦ ਸੇਲ ਕਰਨਾ ਚਾਹੁੰਦੇ ਹੋ ਜੀ ਤੇ ਐਡ ਲਵਾਉਣਾ ਚਾਹੁੰਦੇ ਹੋ ਸਾਡੇ YouTube channel ਤੇ ਬਿਲਕੁਲ ਫ੍ਰੀ, ਤਾਂ ਐਡ ਲਵਾਉਣ ਲਈ ਸਾਡਾ ਨੰਬਰ ਹੈ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਵਾਰ-ਵਾਰ ਚਿੱਟੇ ਅੱਖਰਾਂ ਦੇ ਵਿੱਚ, ਤੇ ਉਹ 'ਤੇ ਤੁਸੀਂ WhatsApp ਫੋਟੋਆਂ ਭੇਜਣੀਆਂ ਸਾਨੂੰ ਜੀ। ਫੋਟੋਆਂ ਭੇਜਣੀਆਂ ਤੁਸੀਂ 5 ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚਣੀਆਂ ਜੀ, ਜਿਸ ਤਰ੍ਹਾਂ ਤੁਸੀਂ ਇਹ trolli ਦੀਆਂ ਫੋਟੋਆਂ ਦੇਖ ਰਹੇ ਹੋ। ਤੇ ਸਾਰੀ ਆਹ ਜਾਣਕਾਰੀ ਵੀਰ ਜੀ, ਯਾਨੀ ਕਿ ਟਰੈਕਟਰ ਕਿਹੜਾ, ਮਾਡਲ, ਪ੍ਰਾਈਸ, ਏਰੀਆ, ਟਾਇਰ ਕਿੰਨੇ ਕੁ ਹੈ ਤੇ ਇੱਕ ਫੋਨ ਨੰਬਰ, ਇਹ ਸਾਰੀ ਜਾਣਕਾਰੀ ਲਿਖ ਕੇ ਤੁਸੀਂ ਸਾਡੇ WhatsApp number ਤੇ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ। ਜਿਹੜੇ ਵੀਰ ਸਾਨੂੰ ਇਹ ਸਾਰੀ ਡਿਟੇਲ ਭੇਜਣਗੇ ਉਹਨਾਂ ਦੀ ਐਡ ਅਸੀਂ ਬਿਲਕੁਲ ਫ੍ਰੀ 'ਚ ਲਗਾ ਦਿਆਂਗੇ।
ਤੇ ਬਸ ਇੱਕੋ ਹੀ ਸ਼ਰਤ ਹੈ ਜੀ, ਤੁਹਾਡੀ ਐਡ ਫ੍ਰੀ ਫੇਰ ਹੀ ਲੱਗੂਗੀ ਜੇਕਰ ਤੁਸੀਂ ਇਹ ਜਿਹੜੀ ਜਾਣਕਾਰੀ ਹੈ ਸਾਰੀ ਸਾਨੂੰ ਭੇਜੋਗੇ। ਜੇਕਰ ਕੋਈ ਵੀ ਮਿਸ ਹੋਈ ਤਾਂ ਵੀਰ ਅਸੀਂ ਐਡ ਨਹੀਂ ਲਗਾਵਾਂਗੇ। ਸਾਰੇ ਵੀਰਾਂ ਨੂੰ ਇਹੀ ਬੇਨਤੀ ਕਿ ਸਾਰੀ ਐਡ ਸਾਨੂੰ ਪ੍ਰੋਪਰ ਭੇਜਣੀ ਹੈ। ਇੱਕ ਜਿਹੜਾ ਪ੍ਰਾਈਸ ਹੁੰਦਾ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਕਈ ਵੀਰ ਥੋੜਾ ਰੇਟ ਜ਼ਿਆਦਾ ਰੱਖ ਦਿੰਦੇ ਨੇ, ਫਿਰ ਐਡ ਲਵਾਉਂਦੇ 10 ਕੁ ਦਿਨਾਂ ਬਾਅਦ, ਤੇ ਉਹਦੇ ਨਾਲ ਵੀਰ ਜੀ ਆਪਣੇ ਚੈਨਲ ਦਾ ਵੀ ਉਹ ਮਤਲਬ ਕਿ ਇੰਪ੍ਰੈਸ਼ਨ ਨਹੀਂ ਪੈਂਦਾ ਇੰਨਾ, ਤੇ ਤੁਹਾਡੀ ਚੀਜ਼ ਵੀ ਨਹੀਂ ਵਿਕਦੀ। ਫਿਰ ਇੱਕ ਵਾਰੀ ਸਹੀ ਰੇਟ ਨਾਲ ਚੀਜ਼ ਵਿਕਦੀ ਹੈ, ਵਾਰ-ਵਾਰ ਚੀਜ਼ ਨੂੰ ਆਪਾਂ ਜੇ ਘਟਾ ਘਟਾ ਰੇਟ ਪਾਈ ਜਾਵਾਂ ਫਿਰ ਗਾਹਕ ਨਹੀਂ ਪੈਂਦੇ। ਬਿੱਲੀ ਜੀਪ ਦੇਖ ਰਹੇ ਹੋ ਵੀਰ ਤੁਸੀਂ, ਲੰਡੀ ਜੀਪ ਕਹਿ ਦਿੰਦੇ ਨੇ ਜਿਹਨੂੰ ਵੀਰ। 1988 ਮਾਡਲ ਦੀ ਜੀਪ, 1,20,000 ਰੁਪਏ ਦੀ ਡਿਮਾਂਡ, ਜੀਰਾ ਏਰੀਆ ਜੀ ਇਹਨਾਂ ਦਾ, 60 ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 94656 ਤੇ 82 ਪੂਰਾ 600, 94656 82 ਪੂਰਾ 600 ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਬਿੱਲੀ ਜੀਪ ਖਰੀਦ ਸਕਦੇ ਹੋ ਜੀ। ਤੇ ਐਡ ਭੇਜਣ ਲਈ ਵੀਰ ਜਿਹੜੇ ਸਾਡਾ ਨੰਬਰ ਹੈ ਜਿਹਤੇ ਤੁਸੀਂ ਐਡ ਭੇਜ ਸਕਦੇ ਹੋ WhatsApp ਰਾਹੀਂ, ਉਸ ਥੱਲੇ ਚਿੱਟੇ ਅੱਖਰਾਂ 'ਚ ਸ਼ੋਅ ਹੋ ਰਿਹਾ ਜੀ, 9877988446, 9877988446 ਇਹ ਸਾਡਾ ਨੰਬਰ ਹੈ ਜਿਹਤੇ ਤੁਸੀਂ ਫੋਟੋਆਂ ਤੇ ਜਾਣਕਾਰੀ ਭੇਜਣੀ ਹੈ ਜੀ। ਤੇ ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਕੋਈ ਖਰਚਾ ਨਹੀਂ, ਕੋਈ ਕਿਸੇ ਤਰ੍ਹਾਂ ਦੇ ਕਮਿਸ਼ਨ ਨਹੀਂ ਲੈਤਾ ਜਾਂਦਾ ਕਿਸੇ ਚੀਜ਼ ਸੇਲ ਹੋਣ ਵਿੱਚ। ਤੁਹਾਡਾ ਆਪਦਾ ਨੰਬਰ ਦੇ ਕੇ ਅਸੀਂ ਐਡ ਲਾਈ ਦੀ ਹੈ ਵੀਰ, ਸਾਡਾ 1% ਵੀ ਕਮਿਸ਼ਨ ਨਹੀਂ ਹੁੰਦਾ। ਸਾਡੇ ਚੈਨਲਾਂ ਦਾ ਇਹੀ ਮਕਸਦ ਹੈ, ਸਾਡੇ ਦੂਸਰੇ ਚੈਨਲ ਦਾ ਵੀ ਟਰੈਕਟਰ ਮੰਡੀ ਤੇ ਟਰੈਕਟਰ ਮੇਲਾ, ਇਹ ਦੋਨੇ ਚੈਨਲ ਪੰਜਾਬੀ 'ਚ ਲਿਖੇ ਹੋਏ ਨੇ। ਦੋਨੇ YouTube ਤੇ ਤੁਸੀਂ ਪੰਜਾਬੀ 'ਚ ਲਿਖੇ ਹੋਏ ਮਿਲਣਗੇ ਤੁਹਾਨੂੰ। ਕਈ ਚੈਨਲ ਸਾਡੀਆਂ ਕਾਪੀਆਂ ਕਰ ਰਹੇ ਨੇ ਅੰਗਰੇਜ਼ੀ ਦੇ ਵਿੱਚ, ਉਹਨਾਂ ਦੇ ਚੈਨਲ ਬਣਾ ਰੱਖੇ ਨੇ, ਟਰੈਕਟਰ ਮੇਲਾ ਵੀ ਤੇ ਟਰੈਕਟਰ ਮੰਡੀ ਵੀ, ਪਰ ਸਾਡਾ ਪੰਜਾਬੀ 'ਚ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਅਸੀਂ ਮੰਡੀਆਂ ਤੇ ਜਿਹੜੇ ਕਿਸਾਨ ਵੀਰਾਂ ਨਾਲ ਧੱਕਾ ਹੋ ਰਿਹਾ ਮੰਡੀਆਂ 'ਚ, ਖਾਸ ਕਰਕੇ ਕਈ YouTube channel ਨਾਲ ਵੀਡੀਓ ਬਣਾ ਕੇ ਮੰਡੀਆਂ ਦੇ ਉੱਤੇ ਕਮਿਸ਼ਨ ਲੈਤਾ ਜਾ ਰਿਹਾ ਹੈ। ਡੀਲਰ ਇਹੋ ਜਿਹੇ ਹੁੰਦੇ ਨੇ ਵਿੱਚ ਵੀਰ ਜੀ, ਕਈ ਓਰੀਜਨਲ ਲਾਹ ਲੈਂਦੇ ਨੇ ਪਾਰਟਸ, ਬੈਟਰੀਆਂ, ਪੰਪ ਵਗੈਰਾ ਓਰੀਜਨਲ ਲਾਹ ਕੇ ਬੈਟਰੀਆਂ ਧਰ ਦਿੰਦੇ ਨੇ ਚਾਰਜ ਕੀਤੀਆਂ ਹੋਈਆਂ, ਬਾਅਦ 'ਚ ਕਾਫੀ ਸਮੱਸਿਆ ਆਉਂਦੀ ਹੈ ਕਿਸਾਨ ਵੀਰਾਂ ਨੂੰ ਤੇ ਕਾਫੀ ਧੱਕਾ ਹੋ ਰਿਹਾ। ਉਹ ਚੀਜ਼ ਨੂੰ ਰੋਕਣ ਲਈ ਆਪਾਂ ਚੈਨਲ ਬਣਾਇਆ ਵੀਰ, ਆਪਾਂ ਸਿੱਧਾ ਹੀ ਕਿਸਾਨ ਵੀਰ ਦਾ ਨੰਬਰ ਦੇ ਕੇ ਐਡ ਲਾਈ ਦੀ ਹੈ, ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ, ਐਡ ਵੀ ਫ੍ਰੀ ਲਗਾਈ ਦੀ ਹੈ। level master ਦੇਖ ਲਓ ਵੀਰ ਜੀ, ਕੰਪਿਊਟਰ ਕਰਾਹਾ ਕਹਿੰਦੇ ਨੇ ਕਈ ਵੀਰ, 2011 ਮਾਡਲ ਹੈ ਜੀ, 1,15,000 ਰੁਪਏ ਦੀ ਡਿਮਾਂਡ ਹੈ ਜੀ। ਬਠਿੰਡਾ ਏਰੀਆ ਇਹਨਾਂ ਦਾ, ਗੋਨਿਆਣਾ ਪਿੰਡ, ਤੇ 60 ਪੈਸੇ ਟਾਇਰ ਪਏ ਨੇ ਵੀਰ ਦੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਤੇ ਹੈ, 94781 ਤੇ 61265, 94781 61265 ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ level master ਹੈ ਜਿਹੜਾ, ਯਾਨੀ ਕਿ ਕੰਪਿਊਟਰ ਕਰਾਹਾ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਕੰਡੀਸ਼ਨ ਦਾ ਇਹ ਕੰਪਿਊਟਰ ਕਰਾਹਾ। ਵੀਰ ਦਾ ਨੰਬਰ ਸਕਰੀਨ ਤੇ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀਆਂ ਜੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਿਓ ਜੀ। ਤੇ ਸਾਡੀਆਂ ਵੀਡੀਓ ਹੋਰ ਦੇਖਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਹੀ ਘੰਟੀ ਦਾ ਬਟਨ ਉਹਨੂੰ ਦੱਬ ਲਿਓ, ਨਾਲੇ ਉਦੋਂ ਬਾਅਦ ਸਾਰੀਆਂ ਵੀਡੀਓ ਤੁਹਾਡੇ ਕੋਲ ਪਹੁੰਚਣਗੀਆਂ। ਨਾਲੇ ਜਦੋਂ ਅਸੀਂ ਨਵੀਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਫੋਨ ਤੇ ਉਹਦਾ ਮੈਸੇਜ ਆਇਆ ਕਰੂਗਾ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ ਜੀ।